ਕਿਸਾਨ ਦੋਸਤੋ, ਆਪਾਂ ਹੁਣ ਤੱਕ ਗੱਲ ਕੀਤੀ ਹੈ ਅੰਤਰਰਾਸ਼ਟਰੀ jhona ਖੋਜ ਸੰਸਥਾ ਦੇ ਅਨੁਸਾਰ ਤਿੰਨ ਵੀਡੀਓ ਦੇ ਵਿੱਚ ਕਿ phosphorus, nitrogen, potash, zinc, sulphur ਇਹ ਪੌਸ਼ਟਿਕ ਤੱਤ ਕਿਹੜੀ-ਕਿਹੜੀ ਸਟੇਜ ਤੇ ਕਿਹੜੇ-ਕਿਹੜੇ ਪੌਸ਼ਟਿਕ ਤੱਤ ਦੀ ਜ਼ਰੂਰਤ ਹੁੰਦੀ ਹੈ। ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ ਵੱਲੋਂ ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿੰਨੀ ਕਿੰਨੀ ਖਾਦ ਝੋਨੇ ਨੂੰ ਪਾਉਣੀ ਹੈ ਤੇ ਇਸ ਵੀਡੀਓ ਦੇ ਵਿੱਚ ਸਮੇਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਫਾਸਫੋਰਸ ਦੀ ਗੱਲ ਕਰਾਂਗੇ। ਫਾਸਫੋਰਸ ਜਿਹੜਾ ਕਿ ਤੁਹਾਨੂੰ dap ਤੋਂ ਮਿਲਦਾ, ਤੁਹਾਨੂੰ super ਖਾਦ ਤੋਂ ਮਿਲਦਾ। ਦੋਸਤੋ, ਇਹਦੇ ਪਾਉਣ ਦੇ ਸਮੇਂ ਦੀ ਗੱਲ ਕਰਦਾ ਹਾਂ। ਵੈਸੇ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕਹਿਣਾ ਹੈ ਕਿ ਜੇਕਰ ਕਣਕ ਨੂੰ ਡਾਇਆ ਖਾਦ ਪੂਰੀ ਮਾਤਰਾ 'ਚ ਪਾਈ ਹੈ ਤਾਂ ਝੋਨੇ ਨੂੰ ਕਿਹੜੀ ਜ਼ਰੂਰਤ ਨਹੀਂ ਹੁੰਦੀ, ਪਰੰਤੂ ਜਿਹੜੇ ਕਿਸਾਨ ਵੀਰ ਇਸ ਨੂੰ ਪਾਉਂਦੇ ਹੈ ਤਾਂ ਉਹਨਾਂ ਦੇ ਧਿਆਨ ਰੱਖਣ ਵਾਲੀ ਗੱਲ ਇਹ ਹੈਗੀ ਹੈ ਕਿ ਸ਼ੁਰੂਆਤੀ ਪੰਦਰਾਂ ਦਿਨਾਂ ਦੇ ਵਿੱਚ ਫਾਸਫੋਰਸ ਦੀ ਬੂਟੇ ਨੂੰ ਜ਼ਿਆਦਾ ਜ਼ਰੂਰਤ ਹੁੰਦੀ ਹੈ ਜਦੋਂ ਤੁਸੀਂ ਕੱਦੂ ਕਰਕੇ jhona ਲਗਾਇਆ। ਤਾਂ ਫਿਰ ਇਸ ਕੰਡੀਸ਼ਨ ਦੇ ਵਿੱਚ ਇਹ ਬਣਦਾ ਹੈ ਕਿ ਅਸੀਂ ਉਹ ਫਾਸਫੋਰਸ ਸ਼ੁਰੂਆਤੀ ਦੌਰ ਦੇ ਵਿੱਚ ਹੀ ਉਸ ਨੂੰ ਦੇ ਦਈਏ। ਕਈ ਕਿਸਾਨ ਵੀਰ ਇਸ ਸੰਬੰਧੀ ਇਹ ਸਵਾਲ ਪੁੱਛਦੇ ਹੈ ਕਿ ਕੀ ਅਸੀਂ ਡਾਈ ਜਾਂ super ਸੁੱਕੇ ਖੇਤ 'ਚ ਖਿਲਾਰ ਦਈਏ, ਉਸ ਤੋਂ ਬਾਅਦ ਦੇ ਵਿੱਚ ਪਾਣੀ ਛੱਡ ਕੇ ਕੱਦੂ ਕਰ ਦਈਏ ਤੇ ਠੀਕ ਹੈ। ਮੈਥਡ ਭਾਵੇਂ ਤੁਹਾਡਾ ਬਹੁਤ ਹੱਦ ਤੱਕ ਠੀਕ ਹੈ, ਪਰੰਤੂ ਇਸ ਦੇ ਵਿੱਚ ਕੋਈ ਕਮੀਆਂ ਵੀ ਹੈ। ਸ਼ੁਰੂਆਤ ਦੇ ਵਿੱਚ ਜਿਹੜੀ ਤੁਸੀਂ ਖਾਦ ਕੱਦੂ ਤੋਂ ਪਹਿਲਾਂ ਹੀ ਪਾ ਦਿੰਦੇ ਹੋ, ਜਦੋਂ ਅਸੀਂ ਕੱਦੂ ਕਰਦੇ ਹਾਂ ਤੇ ਕਲਟੀਵੇਟਰ ਦੇ ਨਾਲ ਵਾਹੁੰਦੇ ਹਾਂ ਤੇ ਤੁਸੀਂ ਖੁਦ ਜਾਣਦੇ ਹੋ ਕਿ ਤੁਹਾਡੀ ਵਾਹੀ ਕਿੰਨੀ ਡੂੰਘੀ ਹੁੰਦੀ ਹੈ, ਤਾਂ ਇਹ ਖਾਦਾਂ ਜ਼ਿਆਦਾਤਰ ਰੂਟ ਜ਼ੋਨ ਤੋਂ ਥੱਲੇ ਚਲੀਆਂ ਜਾਂਦੀਆਂ। ਕਹਿਣ ਦਾ ਮਤਲਬ ਇਹ ਕਿ ਜਿੱਥੋਂ ਤੱਕ ਬੂਟੇ ਦੀਆਂ ਜੜ੍ਹਾਂ ਜਾਣੀਆਂ ਨਾ, ਉਸ ਤੋਂ ਵੀ ਥੱਲੇ ਚਲੀਆਂ ਜਾਂਦੀਆਂ ਤੇ ਉਹਦੇ ਵਿੱਚੋਂ ਜ਼ਿਆਦਾਤਰ ਦਾ ਤੁਹਾਨੂੰ ਇਸ ਫਸਲ ਨੂੰ ਫਾਇਦਾ ਨਹੀਂ ਮਿਲਦਾ। ਇਸ ਕਰਕੇ ਜ਼ਿਆਦਾ ਵਧੀਆ ਇਹ ਹੋਏਗਾ ਕਿ ਜੇਕਰ ਤੁਸੀਂ ਪਾਣੀ ਦੇ ਵਿੱਚ ਕਲਟੀਵੇਟਰ ਤੋਂ ਬਾਅਦ ਸੁਹਾਗਾ ਮਾਰਦੇ ਹੋ ਤਾਂ ਸੁਹਾਗੇ ਦੇ ਅੱਗੇ ਇਹ ਖਾਦਾਂ ਦੇ ਦਿੱਤੀਆਂ ਜਾਣ। ਜੇ ਤੁਸੀਂ ਕੱਦੂ ਦੇ ਵਿੱਚ ਕਲਟੀਵੇਟਰ ਨਹੀਂ ਮਾਰਦੇ, ਇਕੱਲਾ ਸੁਹਾਗਾ ਮਾਰਦੇ ਹੋ, ਤਾਂ ਸੁਹਾਗੇ ਦੇ ਅੱਗੇ ਖਾਦਾਂ ਪਾ ਸਕਦੇ ਹੋ, ਰਿਜ਼ਲਟ ਮਿਲਦਾ ਹੈ।
ਕਿਉਂਕਿ ਇਹ ਵੀਡੀਓ ਮੈਂ ਪੁਰਾਣੀ ਵੀਡੀਓ ਨੂੰ ਐਡਿਟ ਕਰਕੇ ਬਣਾ ਰਿਹਾ, ਤਾਂ ਇੱਥੇ ਮੈਂ ਇੱਕ ਨਵੀਂ ਚੀਜ਼ ਜੋੜਨੀ ਚਾਹਾਂਗਾ ਕਿ ਐਗਤਰੀ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਸਿਫਾਰਿਸ਼ ਕੀਤੀ ਹੈ
ਕਿ ਫਾਸਫੋਰਸ ਵਾਲੀ ਜਿਹੜੀ ਖਾਦ ਹੈਗੀ ਹੈ, ਤੁਸੀਂ ਪਨੀਰੀ ਪੁੱਟ ਕੇ ਲਾਉਣ ਤੋਂ ਤਿੰਨ ਹਫ਼ਤਿਆਂ ਤੱਕ ਵੀ ਪਾ ਸਕਦੇ ਹੋ, ਮੈਂ ਕਿ ਤਿੰਨ ਹਫ਼ਤਿਆਂ ਵਿੱਚ ਪਾਈ ਜਾ ਸਕਦੀ ਹੈ। ਇਹ ਸਿਫਾਰਸ਼ ਹੁਣ ਪਹਿਲੀ ਸਿਫਾਰਸ਼ ਨਾਲੋਂ ਅੱਡ ਆ ਗਈ ਹੈ। ਭਾਵੇਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਕਹਿਣਾ ਹੈ ਕਿ ਨਦੀਨ ਨਾਸ਼ਕ ਮਿੱਟੀ ਦੇ ਵਿੱਚ ਰਲਾ ਕੇ ਖੇਤ ਦੇ ਵਿੱਚ ਛਿੱਟਾ ਦਿਓ, ਪਰੰਤੂ ਸਾਡੇ ਬਹੁਤ ਸਾਰੇ ਕਿਸਾਨਾਂ ਵੀਰਾਂ ਦੀ ਇਹ ਵੀ ਪ੍ਰੈਕਟਿਸ ਹੁੰਦੀ ਹੈ ਕਿ ਕੱਦੂ ਕਰਨ ਤੋਂ ਬਾਅਦ 'ਚ ਜਦੋਂ ਨਦੀਨ ਨਾਸ਼ਕ ਪਾਉਣੀ ਹੈ, ਉਹਦੇ ਨਾਲ ਹੀ super ਜਾਂ dap ਦਾ ਛਿੱਟਾ ਦੇ ਦਿੱਤਾ ਜਾਂਦਾ ਹੈ। ਠੀਕ ਹੈ, ਰਿਜ਼ਲਟ ਮਿਲਦੇ ਹੈ।
ਇਸੇ ਤਰੀਕੇ ਦੇ ਨਾਲ potash ਹੈ। ਹੁਣ potash ਦੇ ਵਿੱਚ ਜਿਹੜੀ potash ਜੇ ਕੱਦੂ ਤੋਂ ਪਹਿਲਾਂ ਪਾਉਣੇ ਹੋ ਤਾਂ ਉਹ ਰੂਟ ਜ਼ੋਨ ਤੋਂ ਥੱਲੇ ਚਲੀ ਜਾਂਦੀ ਹੈ। ਪਿਛਲੇ ਸਾਲ ਇੱਕ ਵੀਡੀਓ ਦੇ ਵਿੱਚ ਮੈਂ ਇੱਕ ਰਿਸਰਚ ਪੇਪਰ ਦਾ ਹਵਾਲਾ ਦੇ ਕੇ ਵੀ ਤੁਹਾਨੂੰ ਦੱਸਿਆ ਦੱਸਿਆ ਸੀ, ਜਿਹਦੇ ਵਿੱਚ ਸਟੱਡੀ ਕੀਤੀ ਗਈ ਸੀ ਕਿ ਜਿਹੜੀ ਕੱਦੂ ਤੋਂ ਪਹਿਲਾਂ ਪਾਈ ਗਈ potash ਦਾ ਕਿੰਨਾ ਬੈਨੀਫਿਟ ਹੈ। ਤਾਂ potash ਵੀ ਜਿਹੜਾ ਹੈਗਾ ਜਾਂ ਤਾਂ ਕੱਦੂ ਕਰਨ ਤੋਂ ਪਹਿਲਾਂ ਜਿਹੜਾ ਸੁਹਾਗਾ ਕੱਦੂ ਮਾਰਨ ਮਾਰਨ ਤੋਂ ਬਾਅਦ ਚ ਕਲਟੀਵੇਟਰ ਤੋਂ ਬਾਅਦ ਸੁਹਾਗਾ ਫੇਰਦੇ ਹੋ ਜਾਂ ਤਾਂ ਉਹ ਦਿੱਤਾ ਜਾਵੇ ਜਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਪਾਈ ਜਾਵੇ। ਤਾਂ ਇਹ ਜਿਹੜੀ super ਖਾਦ ਹੈ, potash ਹੈ, ਇਹ ਤੁਸੀਂ ਕੱਦੂ ਕਰਕੇ jhona ਲਾਉਣ ਤੋਂ ਪੰਜ ਸੱਤ ਦਿਨ ਦੇ ਵਿੱਚ ਵਿੱਚ ਇਹਦਾ ਕੰਮ ਹੋ ਜਾਣਾ ਚਾਹੀਦਾ ਹੈ, ਕਿਉਂਕਿ potash ਦੀ ਆਪਾਂ ਗੱਲ ਕੀਤੀ ਸੀਗੀ ਕਿ ਪੈਨੀਕਲ ਇਨੀਸ਼ੀਏਸ਼ਨ ਸਟੇਜ ਤੇ ਵੀ potash ਦੀ ਜ਼ਰੂਰਤ ਪੈਂਦੀ ਹੈ। ਤਾਂ ਜੇ ਤੁਸੀਂ ਦੇਖੋ ਹਾਫ ਬੈਗ ਇੱਥੇ potash ਦਿੱਤਾ, ਤੁਹਾਡੇ ਖੇਤ 'ਚ ਮਿੱਟੀ ਚੈੱਕ ਕਰਾਈ ਹੈ ਕਿ potash ਦੀ ਘਾਟ ਹੈ, ਤਾਂ ਤੁਹਾਨੂੰ ਫਿਰ ਪੈਨੀਕਲ ਇਨੀਸ਼ੀਏਸ਼ਨ ਤੇ ਜੇਕਰ ਦੇਣੀ ਚਾਹੁੰਦੇ ਹੋ ਤਾਂ ਅਲੱਗ ਤੋਂ ਦੇਣੀ ਪਏਗੀ। ਇਹ ਨਹੀਂ ਹੈਗੀ ਕਿ ਇਸ ਹਾਫ ਬੈਗ ਦੇ ਵਿੱਚੋਂ ਅੱਧੀ ਘੱਟ ਕਰਕੇ ਅਸੀਂ ਉੱਥੇ ਦੇ ਦਈਏ। sulphur ਤੁਹਾਡੀ super ਦੇ ਵਿੱਚ ਹੀ ਆ ਗਈ ਹੈ, ਕਿਉਂਕਿ dap ਜਗ੍ਹਾ super ਨੂੰ ਤਰਜੀਹ ਦਿਓ। ਜੇਕਰ super ਤੁਸੀਂ ਨਹੀਂ ਯੂਜ਼ ਕਰਦੇ, dap ਵਰਤ ਰਹੇ ਹੋ, ਤਾਂ ਫਿਰ ਤੁਹਾਨੂੰ ਪਹਿਲੀ ਜਿਹੜੀ urea ਦੀ ਡੋਜ਼ ਹੈ ਉਹ ਤੁਹਾਡੀ ਖਤਮ ਹੋ ਜਾਂਦੀ ਹੈ, ਕੈਂਸਲ ਹੋ ਜਾਂਦੀ ਹੈ। ਤੇ sulphur ਦੀ ਜਗ੍ਹਾ ਤੇ ਤੁਹਾਨੂੰ ਫਿਰ ਤੁਹਾਡੇ ਕੋਲੇ ਵਿਕਲਪ ਬੈਠਦਾ ਹੈਗਾ ਜਿਪਸਮ ਦਾ। ਤੁਸੀਂ ਇੱਕ ਕੁਇੰਟਲ ਜਿਪਸਮ ਜਿਹੜਾ ਕੱਦੂ ਕਰਨ ਸਮੇਂ ਖੇਤ ਦੇ ਵਿੱਚ ਮਿਲਾ ਸਕਦੇ ਹੋ। ਤੁਸੀਂ ਇਹ ਜਿਹੜਾ ਹੈਗਾ jhona ਲੱਗਣ ਤੋਂ ਬਾਅਦ ਦੇ ਵਿੱਚ ਪਹਿਲੇ ਪੰਜ ਸੱਤ ਦਿਨ ਦੇ ਵਿੱਚ ਇਹ ਬੈਂਟੋਨਾਈਟ sulphur ਜਿਹੜੀ ਆਉਂਦੀ ਹੈ, ਦਾਲ ਜੀ ਵਰਗੀ sulphur ਹੈ, ਸਸਤੀ ਹੁੰਦੀ ਹੈ, ਉਹ ਦਸ ਕਿਲੋ ਤੱਕ ਪ੍ਰਤੀ ਏਕੜ ਪਾ ਸਕਦੇ ਹੋ। ਆਪਾਂ ਪਿਛਲੇ ਸਾਲਾਂ ਦੇ ਰਿਜ਼ਲਟ ਵੀ ਆਪਾਂ ਨੂੰ ਉਸਦੇ ਮਿਲੇ ਹੈ। ਜਿਹੜੇ ਕਿਸਾਨ ਵੀਰ ਜਦੋਂ jhona ਰੁਕ ਜਾਂਦਾ ਹੈ, ਪਾਣੀ ਕਾਲਾ ਪੈ ਜਾਂਦਾ, jhona ਪੀਲਾ ਪੈ ਜਾਂਦਾ, ਉਸ ਤੋਂ ਬਾਅਦ sulphur ਪਾਉਂਦੇ ਆ, ਉਹ ਤਾਂ ਇਹਦਾ ਮਤਲਬ ਤੁਸੀਂ ਇਹ ਕੰਮ ਕਰਦੇ ਹੋ ਕਿ ਸਾਰਾ ਮੇਲਾ ਲੁੱਟਿਆ ਗਿਆ, ਅਖੀਰ ਤੇ ਜਾ ਕੇ ਪਹੁੰਚੇ, ਹੁਣ ਮਿਲੇਗਾ ਕੀ? ਕੁਛ ਨਹੀਂ ਮਿਲਣਾ। ਸਿਰਫ ਤੇ ਸਿਰਫ ਜਿਹੜਾ ਡੈਮੇਜ ਹੋ ਚੁੱਕਾ ਉਹ ਹੀ ਠੀਕ ਹੋਏਗਾ, ਲਾਭ ਨਹੀਂ ਮਿਲਣਾ। ਇਸ ਕਰਕੇ ਜੇ sulphur ਦੇਣੀ ਹੈ ਤਾਂ ਪਹਿਲਾਂ ਦਿਓ। ਅਗਲੀ ਕਹਾਣੀ ਆਉਂਦੀ ਹੈ zinc ਦੀ। ਹੁਣ zinc ਦੀ ਘਾਟ ਝੋਨੇ ਦੇ ਵਿੱਚ ਟਿਲਰਿੰਗ ਸਟੇਜ ਦੇ ਉੱਪਰ ਸਭ ਤੋਂ ਵੱਧ ਆਉਂਦੀ ਹੈ, ਤੇ zinc ਜਿਹੜੀ ਹੈਗੀ ਹੈ ਤੁਸੀਂ jhona ਲਾਉਣ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਹਰ ਹਾਲਤ ਦੇ ਵਿੱਚ ਖੇਤ ਦੇ ਵਿੱਚ ਦੇ ਦੇਣੀ ਹੈ। zinc ਪੰਦਰਾਂ ਦਿਨ ਦੇ ਵਿੱਚ ਵਿੱਚ ਹਰ ਹਾਲਤ ਦੇ ਵਿੱਚ ਅਸੀਂ jhona ਲਾਉਣ ਤੋਂ ਕੱਦੂ ਕਰਕੇ ਪੰਦਰਾਂ ਦਿਨ ਦੇ ਵਿੱਚ ਵਿੱਚ ਦੇਣੀ ਹੈ। ਤੇ ਮੈਂ ਤਾਂ ਇਹ ਕਹਾਂਗਾ ਕਿ ਜਿੰਨੀ ਜਲਦੀ ਦਿਓਗੇ ਓਨਾ ਚੰਗਾ ਹੈ। urea ਟਿਲਰਿੰਗ ਸਟੇਜ ਆਪਾਂ ਮੰਨ ਕੇ ਚੱਲੀਏ ਮੋਟਾ ਮੋਟਾ ਹੈ ਨਾ, ਆਪਾਂ ਟੈਕਨੀਕਲੀ ਨਹੀਂ ਹੁਣ ਗੱਲ ਕਰ ਰਹੇ, ਆਪਾਂ ਇੱਕ ਜੱਟ ਕੀ ਭਾਸ਼ਾ 'ਚ ਗੱਲ ਕਰ ਰਹੇ ਹਾਂ। ਵੀਹ ਤੋਂ ਚੌਵੀ ਦਿਨ, ਅਠਾਈ ਦਿਨ ਦੇ ਵਿੱਚ ਬੂਟਾ ਜਿਹੜਾ ਕੱਦੂ ਕਰਕੇ jhona ਲਾਇਆ, ਉਸ ਤੋਂ ਬਾਅਦ ਪੂਰੀ ਫੁੱਲ ਫਲੈਜ ਬੂਟਾ ਮਾਰ ਰਿਹਾ ਹੁੰਦਾ ਹੈ। ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਟਿਲਰਿੰਗ ਸਟੇਜ ਚੌਵੀ ਦਿਨ ਤੇ ਆਈ ਤੇ ਅਸੀਂ ਜਿਹੜੀ urea ਹੈਗੀ ਹੈ ਚੌਵੀ ਦਿਨ ਤੇ ਬੋਰਾ ਪਾਉਣਾ।
ਤੁਸੀਂ jhona ਲਗਾਇਆ, dap ਜਗ੍ਹਾ super ਵਰਤੀ ਆ, ਪਹਿਲੇ ਪੰਜ ਸੱਤ ਦਿਨ ਦੇ ਵਿੱਚ ਅੱਧਾ ਬੈਗ urea ਦਾ ਵਰਤੋਂਗੇ, ਫਿਰ ਅਗਲੀ ਡੋਜ਼ ਸੱਤ ਤੋਂ ਅੱਠ ਦਿਨ ਬਾਅਦ ਦੇਵੋਗੇ। ਪਿਛਲੇ ਸਾਲ ਆਪਾਂ ਗੱਲ ਕਰਦੇ ਸੀਗੇ ਕਿ ਅਸੀਂ ਅੱਧੀ ਅੱਧੀ ਬੈਗ urea ਦੇਵਾਂਗੇ, ਪਰੰਤੂ ਜਿਹੜੀ ਟਿਲਰਿੰਗ ਸਟੇਜ ਦੇ ਉੱਪਰ ਜੇਕਰ ਅਸੀਂ urea ਦੀ ਮਾਤਰਾ ਵਧਾ ਦਈਏ ਤਾਂ ਉਹਦੇ ਰਿਜ਼ਲਟ ਸਾਨੂੰ ਚੰਗੇ ਮਿਲਦੇ ਆ। ਤੇ ਜਿਹੜੀ ਚੌਵੀ ਦਿਨ ਤੇ ਟਿਲਰਿੰਗ ਸਟੇਜ ਆ ਰਹੀ ਹੈ, ਇਹਦੇ ਤੇ ਸਾਨੂੰ ਸਤਾਰਾਂ ਅਠਾਰਾਂ ਦਿਨ ਤੇ urea ਦੀ ਇੱਕ ਚੰਗੀ ਡੋਜ਼ ਉਹਨੂੰ ਦੇਣੀ ਪਏਗੀ, ਤਾਂ ਕਿ ਉਦੋਂ ਤੱਕ urea ਅਵੇਲੇਬਲ ਹੋ ਜਾਏ ਤੇ ਬੂਟਾ ਮੈਕਸੀਮਮ urea ਜਿਹੜੀ ਹੈਗੀ ਨਾਈਟ੍ਰੋਜਨ ਖਾ ਕੇ ਤੇ ਆਪਣੀ ਟਿਲਰਿੰਗ ਕਰ ਸਕੇ। ਤੇ ਸਾਡੇ ਇੱਥੇ ਹਾਰਡ ਐਂਡ ਫਾਸਟ ਰੂਲ ਹੈ ਕਿ ਚਾਲੀ ਦਿਨ ਦੇ ਵਿੱਚ ਵਿੱਚ urea ਖਤਮ ਕਰਨੀ ਹੈ। ਇਹ ਕਹਾਣੀ ਸਾਰੀਆਂ ਕਿਸਮਾਂ ਤੇ ਲਾਗੂ ਨਹੀਂ ਹੁੰਦੀ। ਜਿਵੇਂ ਛੱਬੀ ਐਚ ਤੁਹਾਡੀ ਵੈਰਾਈਟੀ ਪੀ ਆਰ ਇੱਕ ਸੌ ਛੱਬੀ, ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਦੇ ਵਿੱਚ urea ਜਲਦੀ ਖਤਮ ਕਰਨੀ ਪੈਂਦੀ ਹੈ, ਵੱਧ time ਲੈਣ ਵਾਲੀਆਂ ਵੈਰਾਈਟੀ ਦੇ ਵਿੱਚ ਇਹਨੂੰ ਥੋੜ੍ਹਾ ਲੰਮਾ ਖਿੱਚ ਸਕਦੇ ਹਾਂ। ਪੈਨੀਕਲ ਇਨੀਸ਼ੀਏਸ਼ਨ ਜੇਕਰ ਤੁਹਾਡਾ ਕੱਦੂ ਕਰਕੇ jhona ਲਾਉਣ ਤੋਂ ਬਾਅਦ 'ਚ ਪੰਤਾਲੀ ਦਿਨ ਤੇ ਆ ਰਿਹਾ, ਤਾਂ ਇਹਦਾ ਮਤਲਬ ਇਹ ਨਹੀਂ ਕਿ ਪੰਤਾਲੀ ਦਿਨ ਤੇ urea ਪਾਉਣੀ ਹੈ। ਜੇ ਪੰਤਾਲੀ ਦਿਨ ਤੇ urea ਪਾਉਂਗੇ ਤਾਂ ਉਹਦਾ ਅਸਰ ਤਾਂ ਪੰਜਾਹ ਦਿਨ ਤੇ ਜਾ ਕੇ ਆਏਗਾ। ਪੈਨੀਕਲ ਇਨੀਸ਼ੀਏਸ਼ਨ ਹੋ ਗਈ, ਜਿਹੜਾ ਸੈਂਚਾ ਬੰਨ੍ਹਾ ਸੀ ਮੁੰਜਰ ਦਾ ਤਾਂ ਬਣ ਗਿਆ, ਕਹਾਣੀ ਖਤਮ, urea ਬਾਅਦ ਚ ਪੈ ਰਹੀ ਹੈ। ਤਾਂ ਪੰਤਾਲੀ ਦਿਨ ਵਾਲੇ ਦੇ ਲਈ ਤੁਹਾਨੂੰ ਸੈਂਤੀ ਅਠੱਤੀ ਦਿਨ ਤੇ urea ਦੇਣੀ ਪਏਗੀ, ਉਸ ਤੋਂ ਪੰਜ ਤੋਂ ਸੱਤ ਦਿਨ ਪਹਿਲਾਂ ਦੇਣੀ ਪਏਗੀ। ਖਾਸ ਤੌਰ ਤੇ ਜਿਹੜੇ ਖੇਤਾਂ ਦੇ ਵਿੱਚ ਇਹ ਆਪਣਾ ਤਣਾ ਗਲਣ ਬਿਮਾਰੀ ਆਉਂਦੀ ਹੈ, ਇਹ ਪਹਿਲਾਂ ਇੱਕ ਟਾਹਣੀ ਸੁੱਕਦੀ ਹੈ ਬੂਟੇ ਦੀ, ਮੁੜ ਕੇ ਸਾਰਾ ਬੂਟਾ ਸੁੱਕ ਜਾਂਦਾ, ਕਈ ਜਗ੍ਹਾ ਤੇ ਪੂਸਾ ਝੋਨੇ 'ਚ ਦਿੱਕਤ ਆਉਂਦੀ ਹੈ, ਉਹਨਾਂ ਨੂੰ ਜਿਹੜਾ ਸੈਂਤੀ ਅਠੱਤੀ ਚਾਲੀ ਦਿਨ ਤੇ ਜਿਹੜੀ urea ਦੇਣੀ ਹੈ ਉਹਦੇ ਨਾਲ potash ਪਾਉਣੀ ਜ਼ਰੂਰੀ ਹੈ। ਜੇ ਉਹ ਇਸ ਸਟੇਜ ਤੇ potash ਨਹੀਂ ਪਾਉਂਦੇ ਤਾਂ ਇਹ ਬਿਮਾਰੀ ਕੰਟਰੋਲ ਨਹੀਂ ਹੁੰਦੀ। ਤਾਂ ਪਿਛਲੇ ਸਾਲ ਆਪਾਂ ਇਹ ਪਵਾਈ ਸੀਗੀ ਤੇ ਪਵਾਉਣ ਦੇ ਨਾਲ ਆਪਾਂ ਦੇਖਿਆ ਸੀਗਾ ਕਿ ਸਟੈਮ ਰੋਟ ਬਿਮਾਰੀ ਜਿਹੜੀ ਹੈਗੀ ਹੈ ਕਾਫੀ ਜ਼ਿਆਦਾ ਕੰਟਰੋਲ ਹੋ ਗਈ ਸੀਗੀ। ਭਾਵੇਂ ਕਿ ਸਟੈਮ ਰੋਟ ਦਾ ਦੇਖੋ ਇਹਦੇ ਚੈਪਟਰ 'ਚ ਆਪਾਂ ਗੱਲ ਕਰਾਂਗੇ ਕਿ ਉਹਦੇ ਮੈਨੇਜਮੈਂਟ ਦੇ ਅਲੱਗ ਤਰੀਕੇ ਹੈਗੇ ਆ, ਇਹ ਕਾਫੀ ਕੁਛ ਉਹਦੇ ਲਈ ਕਰਨ ਲਈ ਆਪਣੇ ਕੋਲ ਹੁੰਦਾ, ਪਰੰਤੂ potash ਦਾ ਇੱਕ ਚੰਗਾ ਰੋਲ ਉਹਦੇ ਵਿੱਚ ਆਪਾਂ ਦੇਖਿਆ ਕਿ ਆਉਂਦਾ ਹੈ। ਤਾਂ ਫਿਰ ਜਿਹੜੀ ਅੱਜ ਵਾਲੀ ਵੀਡੀਓ ਦਾ ਆਪਾਂ ਇਹਨੂੰ ਖਤਮ ਕਰੀਏ ਤਾਂ ਇਹਦਾ ਮਤਲਬ ਇਹ ਬਣਦਾ ਹੈ ਕਿ ਬਈ ਜਿਹੜੀ ਤੁਸੀਂ sulphur ਦੇਣੀ ਹੈ, ਜੇ ਤੁਸੀਂ ਫਾਸਫੋਰਸ ਦੇਣੀ ਹੈ, potash ਦੇਣੀ ਹੈ, ਇਹ ਤੁਸੀਂ jhona ਲੱਗਣ ਤੋਂ ਜਿਹੜਾ ਹੈਗਾ ਸੱਤ ਅੱਠ ਦਸ ਦਿਨ ਦੇ ਵਿੱਚ ਪੂਰੀ ਕਰ ਦਿਓ। ਪੰਦਰਾਂ ਦਿਨ ਤੋਂ ਪਹਿਲਾਂ ਪਹਿਲਾਂ ਜਿਹੜੀ ਜਿੰਨੀ zinc ਪਾਉਣੀ ਹੈ ਉਹ ਪੈ ਜਾਣੀ ਚਾਹੀਦੀ ਹੈ। urea ਜੇਕਰ ਤੁਸੀਂ dap ਜਗ੍ਹਾ super ਵਰਤੀ ਹੋਈ ਹੈ ਤਾਂ ਪਹਿਲੀ ਡੋਜ਼ ਅਸੀਂ ਸੱਤ ਦਿਨ ਤੇ ਅੱਧੇ ਬੈਗ ਦੇ ਲਗਭਗ ਹੀ ਦੇਣੀ ਹੈ, ਉਹ ਵੀ ਬਾਈ ਕਿਲੋ urea ਦੇਣੀ ਹੁੰਦੀ ਉੱਥੇ। ਤੇ ਅਗਲੀ ਡੋਜ਼ ਜਿਹੜੀ ਹੈਗੀ ਹੈ ਉਸ ਤੋਂ ਸੱਤ ਅੱਠ ਦਿਨ ਬਾਅਦ ਦੇਣੀ ਹੁੰਦੀ ਹੈ, ਜਿਹੜੀ ਕਿ ਤੁਸੀਂ ਪੰਦਰਾਂ ਸਤਾਰਾਂ ਦਿਨ ਤੇ ਦਿਓਗੇ ਤੇ ਉਹ ਜਿਹੜੀ ਡੋਜ਼ ਹੈਗੀ ਹੈ ਸਿੱਧੀ ਤੁਹਾਡੀ ਟਿਲਰਿੰਗ ਸਟੇਜ ਨੂੰ ਇਫੈਕਟ ਕਰੇਗੀ। ਤੇ ਟਿਲਰਿੰਗ ਸਟੇਜ ਤੇ ਇਹ ਕਦੇ ਨਹੀਂ ਦੇਖਣਾ ਕਿ ਵੀ urea ਜਿਹੜੀ ਹੈਗੀ ਹੈ ਹੁਣ ਮੇਰੀ ਤਾਂ ਅਸੀਂ ਭੋਗ ਤੇ ਚਲੇ ਗਏ ਸੀ, ਅਸੀਂ ਮੇਲੇ ਤੇ ਚਲੇ ਗਏ ਸੀ, ਅਸੀਂ ਵਿਆਹ ਤੇ ਚਲੇ ਗਏ ਸੀ, ਕਿਉਂਕਿ ਟਿਲਰਿੰਗ ਸਟੇਜ ਦੇ ਉੱਪਰ ਤੁਸੀਂ ਖੇਤ ਦੇ ਵਿੱਚ ਨਾਈਟ੍ਰੋਜਨ ਦੀ ਘਾਟ ਨਹੀਂ ਆਉਣ ਦੇਣੀ। ਇਹ ਵੀ ਨਹੀਂ ਹੈਗਾ ਕਿ ਜਿਹੜੀ ਲੰਮੇ ਸਮੇਂ ਵਾਲੀਆਂ ਕਿਸਮਾਂ ਹੈਗੀਆਂ ਉਹਨਾਂ ਨੂੰ ਤੁਸੀਂ ਪੱਚੀ ਦਿਨ ਦੇ ਵਿੱਚ, ਅਠਾਈ ਦਿਨ ਦੇ ਵਿੱਚ urea ਪੂਰੀ ਕਰਕੇ ਆਖੋ ਵੀ ਹੁਣ ਕੋਈ ਜ਼ਰੂਰਤ ਨਹੀਂ ਪੈਣੀ, ਇਹ ਵੀ ਗਲਤ ਹੈ।
ਅੱਜ ਹੀ ਇੱਕ ਵੀਰ ਕਹਿ ਰਿਹਾ ਸੀ ਕਿ ਜੀ ਪਿਛਲੇ ਸਾਲ ਉਹ ਸਹੀ ਤਰੀਕੇ ਦੇ ਨਾਲ ਜਿਵੇਂ ਉਹਨੂੰ ਕਿਹਾ ਗਿਆ ਚੱਲਿਆ, ਇੱਕ ਸੌ ਛੇ ਮਣ ਉਹ ਝਾੜ ਦੱਸ ਰਿਹਾ ਸੀਗਾ। ਤਾਂ ਮੇਰੀ ਉਹਨਾਂ ਨਾਲ ਇਹੀ ਗੱਲ ਹੋਈ ਜੀ, ਇੱਕ ਸੌ ਛੇ ਮਣ ਹੋਵੇ ਜਾਂ ਇੱਕ ਸੌ ਛੇ ਗੱਟੇ ਹੋਣ ਚਾਹੇ ਇੱਕ ਸੌ ਦਸ ਮਣ ਹੋਵੇ, ਇਹ ਹਾਈਐਸਟ ਝਾੜ ਤਾਂ ਨਹੀਂ ਹੈਗਾ। ਦੁਨੀਆ ਤਾਂ ਇਸ ਤੋਂ ਉੱਪਰ ਬਹੁਤ ਉੱਪਰ ਬੈਠੀ ਹੈ। ਤੇ ਜਿਵੇਂ ਜਿਵੇਂ ਅਸੀਂ ਸਾਇੰਸ ਦੇ ਨੇੜੇ ਹੁੰਦੇ ਜਾਵਾਂਗੇ, ਜਿਵੇਂ ਜਿਵੇਂ ਅਸੀਂ ਇੱਕ ਇੱਕ ਸਟੇਜ ਨੂੰ ਸਮਝਾਂਗੇ, ਜਿਵੇਂ ਇੱਕ ਇੱਕ ਚੀਜ਼ ਨੂੰ ਅਸੀਂ ਸਮਝਾਂਗੇ, ਤਾਂ ਅਸੀਂ ਹੋਰ ਝਾੜ ਵਧਾਉਣ ਦੇ ਨੇੜੇ ਪਹੁੰਚਾਂਗੇ, ਉਹ ਵੀ ਬਿਨਾਂ ਐਕਸਟਰਾ ਖਰਚਾ ਕੀਤੇ। ਤਾਂ ਬਹੁਤ ਜ਼ਿਆਦਾ ਲੰਮੀ ਵੀਡੀਓ ਹੋ ਰਹੀ ਹੈ, ਅਗਲੀ ਵੀਡੀਓ 'ਚ ਕਿਹੜੀ ਕਿਹੜੀ ਖਾਦ ਕਿੰਨੀ ਕਿੰਨੀ ਪਾਉਣੀ ਹੈ ਉਹਦੀ ਗੱਲ ਕਰਦੇ ਹਾਂ। ਇੱਥੇ ਨੈਟ ਸ਼ੈਲ ਦੇ ਵਿੱਚ ਇਹ ਹੈ ਕਿ ਪਹਿਲੇ ਤਿੰਨ ਪਾਰਟ ਦੇਖ ਕੇ ਸਟੇਜਾਂ ਨੂੰ ਸਮਝੋ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਆਪਣਾ ਜਿਹੜਾ ਹੈਗਾ ਖਾਦਾਂ ਦੇ ਸੰਬੰਧੀ ਡਿਸੀਜਨ ਲਵੋ। ਤੇ ਟਾਈਮਲੀ ਹਰ ਇੱਕ ਕੰਮ ਖੇਤ ਦੇ ਵਿੱਚ ਹੋਣਾ ਜ਼ਰੂਰੀ ਹੈ। ਜੇ time ਲੰਘ ਗਿਆ ਤਾਂ ਫਿਰ ਕਿਸੇ ਚੀਜ਼ ਦਾ ਕੋਈ ਲਾਭ ਨਹੀਂ। ਜਿਵੇਂ ਜਿਵੇਂ ਤੁਹਾਡੇ ਝੋਨੇ ਦੇ ਉੱਪਰ ਜਿਹੜੀ ਸਟੇਜ ਆਏਗੀ, ਉਵੇਂ ਉਵੇਂ ਆਪਾਂ ਇੱਕ ਇੱਕ ਚੀਜ਼ ਨੂੰ ਕਵਰ ਕਰਦੇ ਜਾਵਾਂਗੇ। ਤੇ ਜਿਹੜਾ ਤੁਹਾਡਾ ਸਭ ਤੋਂ ਵੱਡਾ ਕਨਫਿਊਜ਼ਨ ਸੀ ਕਿ ਜੀ ਜੇ ਪੈਨੀਕਲ ਇਨੀਸ਼ੀਏਸ਼ਨ ਪੰਤਾਲੀ ਦਿਨ ਤੇ ਬਣ ਰਿਹਾ ਤੇ ਕੀ ਅਸੀਂ urea ਪੰਤਾਲੀ ਦਿਨ ਤੇ ਪਾਉਣੀ? ਨਹੀਂ ਜੀ, ਅਸੀਂ ਚਾਲੀ, ਅਠੱਤੀ, ਚਾਲੀ ਦਿਨ ਤੇ ਦੇਵਾਂਗੇ ਤਾਂ ਉਹ urea ਪੈਨੀਕਲ ਇਨੀਸ਼ੀਏਸ਼ਨ ਦੇ ਕੰਮ ਆਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।